ਇਹਨਾਂ ਜਾਨਵਰਾਂ ਦਾ ਵੀ ਕੀ ਕਸੂਰ ਸੀ? ਇਹ ਜਾਨਵਰ ਜਿਹੜੇ ਨੇ ਪੋਲਟਰੀ ਫਾਰਮ ਦੇ ਅੰਦਰ ਹੋਣਗੇ, ਪਾਣੀ ਆਇਆ ਤੇ ਇਹਨਾਂ ਨੂੰ ਸੰਭਾਲਣ ਦਾ ਵੀ ਇਹਨਾਂ ਦੇ ਮਾਲਕ ਨੂੰ ਮੌਕਾ ਨਹੀਂ ਮਿਲਿਆ ਔਰ ਇਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ। ਹੁਣ ਇਹ ਪਾਣੀ ਦੇ ਵਿੱਚ ਜਿਹੜੇ ਚ ਤਰ ਕੇ ਆਏ ਆ ਜਾਂ ਜਿਹੜਾ ਪਾਣੀ ਇਹਨਾਂ ਨੂੰ ਲੱਗ ਕੇ ਅੱਗੇ ਜਾਣਾ, ਉਹ ਵੀ ਲੋਕਾਂ ਵਾਸਤੇ ਬੜਾ ਨੁਕਸਾਨਦੇਹ ਹੋਊਗਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਪੈਦਾ ਕਰਦੀਆਂ ਕਿ ਲੋਕ ਕਿਵੇਂ ਸਰਵਾਈਵ ਕਰਨਗੇ, ਕਿੰਨੇ ਵੱਡੇ ਹੋਰ ਨੁਕਸਾਨ ਜਿਹੜੇ ਆ ਉਹ ਲੋਕਾਂ ਦੇ ਹੋਏ ਹੋਣਗੇ। ਸਤਿ ਸ਼੍ਰੀ ਅਕਾਲ, ਦਾ unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਲਗਾਤਾਰ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਹੈ। ਬਹੁਤ ਵੱਡਾ ਸੰਤਾਪ ਪੰਜਾਬ ਹੰਢਾ ਰਿਹਾ ਹੈ। ਜਿੱਥੇ ਪਾਣੀ ਦੇ ਵਿੱਚ ਫਸੇ ਹੋਏ ਲੋਕ ਨੇ, ਉੱਥੇ ਹੀ ਉਹਨਾਂ ਦਾ ਆਸਰਾ ਬਣਨ ਵਾਲੇ ਵੀ ਉਸੇ ਪੰਜਾਬ ਦੇ ਲੋਕ ਹੈ ਜਿਹੜੇ ਨਾਲ ਆ ਕੇ ਖੜੇ ਹੋ ਗਏ। ਇਸ ਪਾਣੀ ਦੇ ਨਾਲ ਜਿੱਥੇ ਲੋਕਾਂ ਦਾ ਆਰਥਿਕ ਤੌਰ ਤੇ ਨੁਕਸਾਨ ਹੋਇਆ, ਕੁਝ ਥਾਵਾਂ ਤੇ ਜਾਨਾਂ ਵੀ ਗਈਆਂ, ਉੱਥੇ ਹੋਰ ਕਿੰਨੇ ਵੱਡੇ ਆਰਥਿਕ ਤੌਰ ਤੇ ਨੁਕਸਾਨ ਹੋਏ ਨੇ ਇਹ ਹਾਲੇ ਤੱਕ ਅੰਦਾਜ਼ਾ ਲਾਉਣਾ ਔਖਾ ਹੈ। ਪਰ ਇਸ ਦੇ ਵਿੱਚ ਜਿੱਥੇ ਇਨਸਾਨਾਂ ਦਾ ਨੁਕਸਾਨ ਹੋਇਆ, ਉੱਥੇ ਹੀ ਪੰਛੀ ਜਾਨਵਰ ਬਹੁਤ ਵੱਡੇ ਨੁਕਸਾਨ ਦਾ ਉਹ ਵੀ ਇਸ ਵੇਲੇ ਖਾਮਿਆਜ਼ਾ ਭੁਗਤ ਰਹੇ ਆ। ਅਸੀਂ ਇਸ ਵੇਲੇ ਜੋ ਰਮਦਾਸ ਨੂੰ ਜਾਣ ਵਾਲੀ ਰੋਡ ਹੈ, ਅਸੀਂ ਉੱਥੇ ਆ। ਰਮਦਾਸ ਦੇ ਵਿੱਚ ਬਹੁਤ ਸਾਰਾ ਪਾਣੀ ਆਇਆ ਹੋਇਆ। ਮੇਰੇ ਪਿੱਛੇ ਵੀ ਦੇਖੋ ਤੁਸੀਂ, ਬਹੁਤ ਸਾਰਾ ਏਰੀਆ ਜਿਹੜਾ ਇਹ ਇਸ ਵੇਲੇ ਹੜ੍ਹ ਦੀ ਮਾਰ ਦੇ ਹੇਠ ਹੈ। ਲੋਕ ਆਪਣੇ ਪਿੰਡ ਛੱਡ ਕੇ ਜਿਹੜੇ ਨੇ ਉਹ ਚਲੇ ਗਏ। ਹੁਣ ਇਹ ਪਾਣੀ ਨੇ ਕਿਸ ਤਰ੍ਹਾਂ ਦੇ ਨਾਲ ਨੁਕਸਾਨ ਕਰਨਾ ਹੈ? ਸਭ ਤੋਂ ਪਹਿਲਾਂ ਤਾਂ ਪਾਣੀ ਆ ਗਿਆ, ਘਰ ਦੇ ਅੰਦਰ ਵੜ ਗਿਆ, ਘਰ ਦਾ ਫਰਨੀਚਰ ਖਰਾਬ ਹੋ ਗਿਆ, ਹੋਰ ਚੀਜ਼ਾਂ ਖਰਾਬ ਹੋ ਗਈਆਂ, ਸਭ ਤੋਂ ਪਹਿਲੀ ਗੱਲ ਹੈ। ਉਸ ਤੋਂ ਬਾਅਦ ਪਾਣੀ ਦੇ ਵਿੱਚ ਬਹੁਤ ਸਾਰੇ ਜ਼ਹਿਰੀਲੇ ਜੀਵ ਆਉਂਦੇ ਆ, ਜਿਨ੍ਹਾਂ ਦੇ ਨਾਲ ਪੈਰਾਂ ਨੂੰ ਇਨਫੈਕਸ਼ਨ ਹੁੰਦੀ ਹੈ ਔਰ ਕਈ ਲੋਕਾਂ ਦਾ ਹੋਰ ਵੀ ਜਿਹੜਾ ਇਹ ਨੁਕਸਾਨ ਹੋ ਜਾਂਦਾ। ਪਰ ਇੱਕ ਨੁਕਸਾਨ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਬਿਮਾਰੀਆਂ ਕਿਵੇਂ ਫੈਲਣਗੀਆਂ ਤੇ ਇਹਨਾਂ ਜਾਨਵਰ ਜਿਹੜੇ ਇਹ ਮੁਰਗੇ ਆ, ਇਹਨਾਂ ਨੂੰ ਇਸ ਹੜ੍ਹ ਦਾ ਕਿਸ ਤਰੀਕੇ ਖਾਮਿਆਜ਼ਾ ਭੁਗਤਣਾ ਪਿਆ। ਇਹ ਕਿਸੇ ਪੋਲਟਰੀ ਫਾਰਮ ਦੇ ਵਿੱਚੋਂ ਜਿਹੜੇ ਨੇ ਇਹ ਮੁਰਗੇ ਜਿਹੜੇ ਨੇ ਇਹ ਉੱਥੋਂ ਰੁੜੇ ਔਰ ਇਹਨਾਂ ਦੀ ਜਾਨ ਨਿਕਲੀ ਔਰ ਰੁੜ ਕੇ ਹੁਣ ਇਸ ਰੋਡ ਦੇ ਨਾਲ ਲੱਗ ਚੁੱਕੇ ਆ, ਇਸ ਰੋਡ ਦੇ ਨਾਲ ਲੱਗ ਚੁੱਕੇ ਆ। ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੋਂ ਬਹੁਤ ਬੁਰੇ ਤਰੀਕੇ ਦੀ ਸਮੈਲ ਆ ਰਹੀ ਹੈ। ਹੁਣ ਇਹ ਪਾਣੀ ਦੇ ਵਿੱਚ ਜਿਹੜੇ ਚ ਤਰ ਕੇ ਆਏ ਆ ਜਾਂ ਜਿਹੜਾ ਪਾਣੀ ਇਹਨਾਂ ਨੂੰ ਲੱਗ ਕੇ ਅੱਗੇ ਜਾਣਾ, ਉਹ ਵੀ ਲੋਕਾਂ ਵਾਸਤੇ ਬੜਾ ਨੁਕਸਾਨਦੇਹ ਹੋਊਗਾ, ਕਿਉਂਕਿ ਬਿਮਾਰੀਆਂ ਬਹੁਤ ਤਰੀਕੇ ਦੀਆਂ ਫੈਲਣੀਆਂ, ਸਕਿਨ ਦੀਆਂ ਬਿਮਾਰੀਆਂ ਫੈਲਣਗੀਆਂ, ਹੋਰ ਕਈ ਬਿਮਾਰੀਆਂ ਫੈਲਣਗੀਆਂ। ਤਾਂ ਇਹਨਾਂ ਜਾਨਵਰਾਂ ਦਾ ਵੀ ਕੀ ਕਸੂਰ ਸੀ? ਇਹਨਾਂ ਇਹ ਇਹ ਜਾਨਵਰ ਜਿਹੜੇ ਨੇ ਪੋਲਟਰੀ ਫਾਰਮ ਦੇ ਅੰਦਰ ਹੋਣਗੇ, ਪਾਣੀ ਆਇਆ ਤੇ ਇਹਨਾਂ ਨੂੰ ਸੰਭਾਲਣ ਦਾ ਵੀ ਇਹਨਾਂ ਦੇ ਮਾਲਕ ਨੂੰ ਮੌਕਾ ਨਹੀਂ ਮਿਲਿਆ ਔਰ ਇਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ। ਹਜ਼ਾਰਾਂ ਅਜਿਹੀਆਂ ਜਿਹੜੀਆਂ ਨੇ ਉਹ ਜਾਨਾਂ ਇਸ ਤਰੀਕੇ ਬਹੁਤ ਸਾਰੇ ਜਾਨਵਰਾਂ ਨੂੰ, ਬਹੁਤ ਸਾਰੇ ਪੰਛੀਆਂ ਨੂੰ ਅਜਿਹੀਆਂ ਗਵਾਉਣੀਆਂ ਪਈਆਂ। ਔਰ ਅ, ਸਰਕਾਰ ਤੋਂ ਜਿੱਥੇ ਮੁਆਵਜ਼ਿਆਂ ਦੀ ਗੱਲ ਜ- ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਉਸ ਮੁਆਵਜ਼ਿਆਂ ਦੇ ਅੰਦਰ ਬਹੁਤ ਸਾਰੇ ਲੋਕਾਂ ਦਾ ਇਹ ਧੰਦਾ ਵੀ ਸ਼ਾਮਲ ਹੋਏਗਾ। ਜਿਹੜੇ ਛੋਟਾ-ਮੋਟਾ ਕਾਰੋਬਾਰ ਕਰਦੇ ਸੀ, ਉਹਨਾਂ ਦੇ ਕਾਰੋਬਾਰ ਜਿਹੜੇ ਨੇ ਉਹ ਖਤਮ ਹੋ ਗਏ, ਬਰਬਾਦ ਹੋ ਗਏ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਪੈਦਾ ਕਰਦੀਆਂ ਕਿ ਅ, ਲੋਕ ਕਿਵੇਂ ਸਰਵਾਈਵ ਕਰਨਗੇ, ਕਿੰਨੇ ਵੱਡੇ ਹੋਰ ਅ, ਨੁਕਸਾਨ ਜਿਹੜੇ ਹੈ ਉਹ ਲੋਕਾਂ ਦੇ ਹੋਏ ਹੋਣਗੇ ਔਰ ਅ, ਇਹਨਾਂ ਨੁਕਸਾਨਾਂ ਦੀ ਭਰਪਾਈ ਕਿਸ ਤਰੀਕੇ ਹੋਏਗੀ, ਕਦੋਂ ਹੋਏਗੀ ਤੇ ਕਿੰਨੇ ਸਮੇਂ ਦੇ ਵਿੱਚ ਹੋਏਗੀ, ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਅ, ਪ- ਸਰਕਾਰ ਜਿਹੜੀ ਆ ਉਹ ਲੋਕਾਂ ਦੀ ਬਾਂਹ ਕਿਸ ਤਰੀਕੇ ਫੜਦੀ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਰਮਦਾਸ।